ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਰਲੇਵਾਂ ਹੋਇਆ, ਉਦੋਂ ਉਹਨਾਂ ਨੇ ਆਪ ਹੀ ਕਿਹਾ ਸੀ ਕਿ ਸੰਗਰੂਰ ਤੋਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਚੋਣ ਲੜਨਗੇ, ਪਰ ਉਹ ਆਪਣੇ ਇਸ ਵਾਅਦੇ ਤੋਂ ਵੀ ਮੁੱਕਰ ਗਏ। ਇਸ ਕਰਕੇ ਜਿਹੜਾ ਰਲੇਵਾਂ ਹੋਇਆ ਸੀ ਉਹ ਫਿਰ ਵਖਰੇਵਾਂ ਹੋ ਗਿਆ।
ਇੰਨੇ ਬੁਰੇ ਹਾਲ ਕਿਉਂ ਹੋ ਗਏ ਅਕਾਲੀ ਦਲ ਦੇ?
ਇਹਦਾ ਜਿਹੜਾ ਗ੍ਰਾਫ ਦੀ ਮੁੱਢ ਸੀ, ਨੀਂਹ ਸੀ, ਉਹ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕਰਤੀ ਸੀ। ਫਿਰ ਜਦੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਗਏ ਤਾਂ ਇਹਨਾਂ ਨੇ ਸਾਰੇ ਜਿਹੜੇ ਅਸੂਲ ਸੀ ਪਾਰਟੀ ਦੇ ਉਹ ਸਾਰੇ ਕਿਤੇ ਹੀ ਟੰਗ ਤੇ। ਜੇ ਉਹਨਾਂ ਨੂੰ ਚਿੰਤਾ ਹੁੰਦੀ ਪਾਰਟੀ ਦੀ, ਉਹਨਾਂ ਨੂੰ ਚਿੰਤਾ ਆਪਣੇ ਪਰਿਵਾਰ ਦੀ। ਦੇਖੋ, ਜੇ ਉਹਨਾਂ ਨੂੰ ਆਪਣੇ ਪਰਿਵਾਰ ਦੀ ਚਿੰਤਾ ਸੀ ਤਾਂ ਉਹਨਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕੱਲਿਆਂ ਨੂੰ ਜਿਤਾਇਆ, ਔਰ ਉਹ ਕਿਸ ਤਰ੍ਹਾਂ ਜਿੱਤੇ ਆ ਉਹ ਸਾਰੀ ਦੁਨੀਆ ਨੂੰ ਪਤਾ ਹੈ।
ਬਿਲਕੁਲ ਬਿਲਕੁਲ, ਥੋੜਾ ਜਿਹਾ ਸਮਝਾ ਦਿਓ ਕਿਵੇਂ ਜਿੱਤੇ ਨੇ।
ਨਹੀਂ, ਇਹ ਦੇਖੋ ਸਾਰਿਆਂ ਨੂੰ ਪਤਾ, ਮੈਂ ਮੇਰੇ ਮੂੰਹੋਂ ਨਾ ਕਢਾਓ, ਸਾਰਿਆਂ ਨੂੰ ਪਤਾ ਕਿ ਉਹ ਕਿਸ ਤਰ੍ਹਾਂ ਜਿੱਤੇ ਆ, ਕਿਹਦੇ ਕਿਹਦੇ ਨਾਲ ਸੌਦੇਬਾਜ਼ੀਆਂ ਹੋਈਆਂ, ਕਿਹਦੇ ਨਾਲ ਸਮਝੌਤੇ ਹੋਏ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ ਤੇ ਫਿਰ ਜਿਹੜਾ ਹੈ ਉਹ ਸਰਵਾਈਵ ਹੋਣ ਦੇ, ਪਾਰਟੀ ਦੇ ਸਰਵਾਈਵ ਹੋਣ ਦੇ ਚਾਂਸ ਬਣ ਸਕਦੇ ਆ।
ਮੀਟਿੰਗਾਂ ਚੱਲ ਰਹੀਆਂ ਨੇ ਪ੍ਰਧਾਨ ਸਾਹਿਬ ਤੋਂ ਵੱਖਰੇ ਹੋ ਕੇ।
ਬਿਲਕੁਲ ਬਿਲਕੁਲ ਚੱਲ ਰਹੀਆਂ ਮੀਟਿੰਗਾਂ, ਬੜੇ ਸਿਰ ਜੁੜ ਚੁੱਕੇ ਆ, ਬੜਾ ਵੱਡਾ ਕਾਫਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ।
ਕੀ ਇਹਦੇ ਵਿੱਚ ਅਕਾਲੀ ਦਲ ਦੇ ਹੋਰ ਦੂਸਰੇ ਵੱਡੇ ਲੀਡਰ ਵੀ ਹੋਣਗੇ?
ਇਹ ਦੇਖੋ ਤੁਹਾਡੇ ਸਾਹਮਣੇ ਥੋੜੇ ਦਿਨਾਂ 'ਚ ਹੀ ਰਿਜ਼ਲਟ ਆ ਜਾਊਗਾ।
ਮੀਟਿੰਗਾਂ 'ਚੋਂ ਨਵੀਂ ਪਾਰਟੀ ਨਿਕਲੂਗੀ?
ਦੇਖੋ, ਇਹ ਤਾਂ ਬਿਲਕੁਲ ਕਲੀਅਰ ਹੈ, ਬਿਲਕੁਲ ਸਾਫ਼ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਉਹ ਪਾਰਟੀ ਨਹੀਂ ਚੱਲੂਗੀ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਅੱਜ ਸਾਡੇ ਨਾਲ parmjit kaur gulshan ਜੀ ਨੇ। ਅਕਾਲੀ ਦਲ ਦੀ ਟਿਕਟ ਤੋਂ ਇਹ ਫਰੀਦਕੋਟ ਤੇ ਬਠਿੰਡਾ ਤੋਂ ਸਾਂਸਦ ਰਹਿ ਚੁੱਕੇ ਨੇ, ਪਰ ਪਾਰਟੀ ਨਾਲ ਵਖਰੇਵੇਂ ਦੇ ਚੱਲਦੇ ਇਹ ਦੋ ਹਜ਼ਾਰ ਵੀਹ ਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਜੋ ਕਿ ਸੁਖਦੇਵ ਸਿੰਘ ਢੀਂਡਸਾ ਨੇ ਬਣਾਇਆ, ਉਸ 'ਚ ਚਲੇ ਗਏ। ਹੁਣ ਢੀਂਡਸਾ ਸਾਹਿਬ ਨੇ ਤਾਂ ਅਕਾਲੀ ਦਲ ਦੇ ਨਾਲ ਰਲੇਵਾ ਕਰ ਲਿਆ, ਪਰ ਇਹ ਅੱਜ ਕਿੱਥੇ ਖੜੇ ਨੇ ਤੇ ਅਕਾਲੀ ਦਲ ਕਿੱਥੇ ਖੜਿਆ, ਇਹਨਾਂ ਤੋਂ ਹੀ ਜਾਣਦੇ ਆ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਤੁਹਾਡਾ Punjab Tak ਤੇ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੱਥੇ ਖੜੀ ਹੈ ਤੁਹਾਡੀ ਸਿਆਸਤ? ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਤਾਂ ਰਲੇਵਾ ਹੋ ਗਿਆ, ਅੱਜ ਤੁਸੀਂ ਕਿਹੜੀ ਪਾਰਟੀ ਦੇ ਨਾਲ ਹੋ?
ਅਰਸ਼ਦੀਪ ਜੀ, ਤੁਸੀਂ ਇਹ ਜਿਹੜਾ ਸਵਾਲ ਪੁੱਛਿਆ ਹੈ ਬੜਾ ਟੇਢਾ ਜਿਹਾ ਪੁੱਛ ਲਿਆ, ਪਰ ਕਿਉਂਕਿ ਪੰਜਾਬ ਦੀ ਮੈਂ ਕਹਿ ਸਕਦੀ ਹਾਂ ਕਿ ਇਹ ਬਦਕਿਸਮਤੀ ਹੈ ਕਿ ਜੋ ਜਿਸ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨਾਲ ਜੋ ਵਾਅਦੇ ਕੀਤੇ ਸੀ, ਜੋ ਗੱਲਾਂ ਕੀਤੀਆਂ ਸੀ, ਉਹ ਉਹਨਾਂ ਤੇ ਖਰੇ ਨਹੀਂ ਉਤਰੇ। ਕਿਉਂਕਿ ਮੈਂ ਔਰ ਬੀਬੀ ਹਰਜੀਤ ਕੌਰ ਤਲਵੰਡੀ ਔਰ ਵਿੱਚ ਸਾਡੇ ਕੁਝ ਹੋਰ ਵੀ ਸੀ ਜਿਹੜੇ ਅਸੀਂ ਨਹੀਂ ਸੀ ਚਾਹੁੰਦੇ, ਕਿਉਂਕਿ ਸਾਨੂੰ ਵੈਸੇ ਤਾਂ ਸਭ ਨੂੰ ਹੀ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਿਸ ਕਿਸਮ ਦੇ ਇਨਸਾਨ ਹੈ, ਕਿਸ ਤਰੀਕੇ ਨਾਲ ਉਹ ਪ੍ਰਧਾਨਗੀ ਕਰ ਰਹੇ ਹੈ। ਇਸ ਕਰਕੇ ਅਸੀਂ ਉਸ ਟਾਈਮ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਕਿਹਾ ਸੀ ਕਿ ਢੀਂਡਸਾ ਸਾਹਿਬ, ਅਸੀਂ ਤੁਹਾਡੇ ਨਾਲ ਹੈ, ਪਰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਥੱਲੇ ਕੰਮ ਨਹੀਂ ਕਰਾਂਗੇ। ਜਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਾਸੇ ਹਟ ਗਏ ਤਾਂ ਅਸੀਂ ਉਸੇ ਟਾਈਮ ਤੇ ਤੁਹਾਡੇ ਨਾਲ ਆਵਾਂਗੇ, ਪਰ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਖੜੇ ਹਾਂ।
ਹੂੰ ਹੂੰ
ਸੋ ਇਸ ਕਰਕੇ ਉਦੋਂ ਸਾਡਾ ਜਿਹੜਾ ਸੀਗਾ ਉਹ, ਤੇ ਉਸ ਤੋਂ ਬਾਅਦ ਫਿਰ ਅਸੀਂ, ਮੈਂ ਵੀ, ਬੀਬੀ ਹਰਜੀਤ ਕੌਰ ਜੀ ਵੀ ਤੇ ਬਾਕੀ ਸਾਰੇ ਵੀ ਜਿੰਨੇ ਅਸੀਂ ਵਿਰੋਧ ਦੇ ਵਿੱਚ ਸੀ ਇਸ ਤੇ, ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਸ਼ਾਂਤ ਬੈਠੇ ਰਹੇ ਹਾਂ।
ਹੂੰ ਹੂੰ
ਕੋਈ ਕਿਸੇ ਕਿਸਮ।
ਠੀਕ ਹੈ। ਤੁਸੀਂ ਪਹਿਲੀ ਜੋ ਗੱਲ ਕਹੀ ਸੀ, ਉਹ 'ਚ ਦੋ ਗੱਲਾਂ ਕਹੀਆਂ ਕਿ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਜੋ ਸੁਖਬੀਰ ਸਿੰਘ ਬਾਦਲ ਨੇ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ। ਕੀ ਗੱਲਾਂ ਹੋਈਆਂ ਸੀ, ਕਿਸ ਸਮਝੌਤੇ ਤਹਿਤ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ ਸੀ ਪੂਰੀ ਪਾਰਟੀ ਸਮੇਤ?
ਦੇਖੋ, ਸਭ ਤੋਂ ਪਹਿਲਾਂ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਤੇ ਉਹਨਾਂ ਦੀ ਪਾਰਟੀ ਨੇ ਇਹੀ ਕਿਹਾ ਸੀ ਕਿ ਜਿਹੜੇ ਉਦੇਸ਼ਾਂ ਤੋਂ, ਜਿਸ ਜਿਸ ਮੁੱਦੇ ਨੂੰ ਲੈ ਕੇ, ਜਿਸ ਮਕਸਦ ਨੂੰ ਲੈ ਕੇ ਸ਼੍ਰੋਮਣੀ akali dal ਬਣਾਇਆ ਗਿਆ ਸੀ, ਕਿਉਂਕਿ ਸ਼੍ਰੋਮਣੀ akali dal ਬਹੁਤ ਪੁਰਾਣੀ ਪਾਰਟੀ ਹੈ, ਕਾਂਗਰਸ ਤੋਂ ਬਾਅਦ ਸ਼੍ਰੋਮਣੀ akali dal ਹੀ ਪੁਰਾਣੀ ਪਾਰਟੀ ਹੈ, ਸੌ ਸਾਲ ਤੋਂ ਵੱਧ ਇਹਦੀ ਉਮਰ ਹੈ।
ਹੂੰ
ਔਰ ਇਹ ਪਾਰਟੀ ਹੈ ਜਿਹੜੀ ਉਹ ਸੰਘਰਸ਼ ਦੇ ਵਿੱਚੋਂ ਨਿਕਲੀ ਸੀ। ਬੜੀਆਂ ਬਹੁਤ ਕੁਰਬਾਨੀਆਂ ਇਕੱਲੇ ਬੰਦਿਆਂ ਨੇ ਨਹੀਂ ਬਲਕਿ ਬੀਬੀਆਂ ਨੇ, ਬੱਚਿਆਂ ਨੇ ਵੀ ਸ਼੍ਰੋਮਣੀ akali dal ਦੇ ਲਈ, ਗੁਰਦੁਆਰੇ ਆਜ਼ਾਦ ਕਰਾਉਣ ਦੇ ਲਈ ਜਿਹੜੇ ਸੀ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਔਰ ਇਹ ਜਿਹੜੀ ਫਿਰ ਉਹ ਜਿਹੜੀ ਸ਼੍ਰੋਮਣੀ akali dal ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਹੋਂਦ ਦੇ ਵਿੱਚ ਆਈ ਹੈ।
ਹੂੰ ਹੂੰ
ਇਹਦਾ ਮਕਸਦ ਸ਼੍ਰੋਮਣੀ akali dal ਦਾ ਇਹੀ ਸੀ ਕਿ ਪੰਥ, ਗ੍ਰੰਥ ਤੇ ਧਰਮ ਨੂੰ ਦੀ ਰੱਖਿਆ ਕੀਤੀ ਜਾਵੇ। ਪਰ ਅਸੀਂ, ਸਾਡੀ ਜਿਹੜੀ ਪਾਰਟੀ ਸੀ, ਪਾਰਟੀ ਨੂੰ ਚਲਾਉਣ ਵਾਲੇ, ਮੈਂ ਪਾਰਟੀ ਨਹੀਂ ਕਵਾਂਗੀ, ਜਿਹੜੇ ਪਾਰਟੀ ਨੂੰ ਚਲਾਉਣ ਵਾਲੇ
ਹੂੰ ਹੂੰ
ਥੋੜੇ ਦੇਰ ਬਾਅਦ, ਕਿਉਂਕਿ ਕਾਫੀ ਲੰਬਾ ਸਮਾਂ ਇਹ ਸਿਲਸਿਲਾ ਚੱਲਦਾ ਰਿਹਾ, ਧਰਮ ਨੂੰ, ਪੰਥ ਨੂੰ, ਗ੍ਰੰਥ ਨੂੰ ਬਚਾਉਣ ਵਾਸਤੇ ਜਿੰਨੇ ਵੀ ਜਿਹੜੇ ਪ੍ਰਧਾਨ ਸੀਗੇ ਉਹਨਾਂ ਨੇ ਇਹਦੇ ਤੇ ਪਹਿਰਾ ਦਿੱਤਾ, ਪਰ ਹੌਲੀ ਹੌਲੀ ਇਹ ਜਿਹੜਾ ਵਿਸ਼ਾ ਸੀ ਹੌਲੀ ਹੌਲੀ ਇਹ ਖਿਸਕਦਾ ਗਿਆ ਔਰ ਸੱਤਾ ਦੇ ਪਾਸੇ ਨੂੰ।
ਬਿਲਕੁਲ parmjit kaur gulshan ਜੀ, ਤੁਸੀਂ ਦੋ ਹਜ਼ਾਰ ਵੀਹ 'ਚ ਇਹਨਾਂ ਗੱਲਾਂ ਨੂੰ ਲੈ ਕੇ ਹੀ akali dal ਤੋਂ ਪਾਸੇ ਹੋਏ ਸੀ ਤੇ ਸੁਖਦੇਵ ਸਿੰਘ ਢੀਂਡਸਾ ਵੀ ਇਹਨਾਂ ਗੱਲਾਂ ਨੂੰ ਕਹਿ ਕੇ ਤੁਹਾਡੇ ਤੋਂ ਪਹਿਲਾਂ ਆਪਣੀ ਪਾਰਟੀ ਬਣਾਉਣ ਦੀ ਗੱਲ ਕਰ ਚੁੱਕੇ ਸੀ, ਉਹ ਵੱਖ ਹੋ ਚੁੱਕੇ ਸੀ। ਫਿਰ ਦੋ ਹਜ਼ਾਰ ਚੌਵੀ 'ਚ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਹੀ ਜਿਹੜੀ ਘਰ ਵਾਪਸੀ ਹੁੰਦੀ ਹੈ, ਉਸ ਨੂੰ ਬੜੇ ਤਰੀਕੇ ਨਾਲ ਪ੍ਰਚਾਰਿਆ ਜਾਂਦਾ ਹੈ ਤੇ ਫਿਰ ਸੁਖਦੇਵ ਸਿੰਘ ਢੀਂਡਸਾ ਉਦੋਂ ਨਾਰਾਜ਼ ਹੁੰਦੇ ਨੇ ਜਦੋਂ ਉਹਨਾਂ ਨੂੰ ਜਾਂ ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਮਿਲਦੀ ਸੰਗਰੂਰ ਤੋਂ। ਉਦੋਂ ਵੱਡੇ ਤੌਰ ਤੇ ਨਾਰਾਜ਼ਗੀ ਸਾਹਮਣੇ ਆਈ, ਕਿਉਂਕਿ ਉਸ ਤੋਂ ਪਹਿਲਾਂ ਤਾਂ ਸਭ ਠੀਕ ਚੱਲਦਾ ਪਿਆ ਸੀ। ਕਿ ਟਿਕਟ ਟਿਕਟ ਦਾ ਰੌਲਾ ਸੀ?
ਨਹੀਂ ਨਹੀਂ, ਟਿਕਟ ਦਾ ਕੋਈ ਰੌਲਾ ਨਹੀਂ ਸੀ, ਟਿਕਟ ਕੋਈ ਵੱਡੀ ਚੀਜ਼ ਨਹੀਂ ਸੀ ਪਾਰਟੀ ਦੇ ਸਾਹਮਣੇ। ਗੱਲ ਜਿਹੜੀ ਉਖੜੀ ਹੈ ਉਹ ਇੱਥੋਂ ਉਖੜੀ ਹੈ ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਸੀ ਕਿ ਮੈਂ ਸਾਰੀ ਜਿਹੜਾ ਸਾਡਾ ਪਹਿਲਾ ਢਾਂਚਾ ਬਣਿਆ ਹੋਇਆ ਸ਼੍ਰੋਮਣੀ akali dal ਦਾ, ਉਹਨੂੰ ਮੈਂ ਇੱਕ ਵਾਰੀ ਮਤਲਬ ਉਹਨੂੰ ਡਿਜ਼ੋਲਵ ਕਰਕੇ ਫਿਰ ਮੈਂ ਦੁਬਾਰਾ ਸਾਰਾ ਢਾਂਚਾ, ਜਿਹਦੇ ਵਿੱਚ ਤੁਹਾਡੇ ਵੀ ਸਾਰੇ ਮੈਂਬਰ ਹੋਣਗੇ ਔਰ ਜਿਹੜੇ ਪਹਿਲੇ ਹੈ ਉਹ ਵੀ ਹੋਣਗੇ, ਔਰ ਮੈਂ ਆਪਣੇ ਅਸੂਲ ਜਿਹੜੇ ਪੰਥਕ ਅਸੂਲ ਹੈ, ਜਿਹੜੇ ਪਾਰਟੀ ਦੇ ਅਸੂਲ ਹੈ, ਜੋ ਮੈਂ ਜਿੱਥੋਂ ਥਿੜਕ ਚੁੱਕਿਆ, ਮੈਂ ਉਹਨਾਂ ਤੇ ਵਾਪਸ ਆਊਂਗਾ।
ਹੂੰ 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 ਹੂੰ
ਔਰ ਜਿਸ ਤਰ੍ਹਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਆਪਣੇ ਹਲਕੇ ਦੇ ਵਿੱਚ ਸੰਗਰੂਰ ਹੋਇਆ, ਮਲੇਰਕੋਟਲਾ ਹੋਇਆ, ਬਰਨਾਲਾ ਹੋਇਆ, ਜਿਵੇਂ ਤੁਹਾਡੀ ਪਹਿਲੀ ਪਹਿਲਾਂ ਗੱਲ ਚੱਲਦੀ ਸੀ ਜਾਂ ਤੁਸੀਂ ਤੁਹਾਡੇ ਤੋਂ ਬਿਨਾਂ ਕੋਈ ਫੈਸਲਾ ਇਸ ਹਲਕੇ ਦੇ ਵਿੱਚ ਨਹੀਂ ਸੀ ਲਿਆ ਜਾਂਦਾ, ਤਾਂ ਹੁਣ ਵੀ ਜਿਹੜਾ ਕੋਈ ਵੀ ਫੈਸਲਾ ਕਰਨਾ ਉਹ ਜਿਹੜਾ ਫੈਸਲਾ ਉਹ ਤੁਹਾਡੇ ਰਜਾਮੰਦੀ ਦੇ ਨਾਲ, ਤੁਹਾਡੇ ਨਾਲ ਬੈਠਕ ਕਰਕੇ ਹੀ ਹੋਊਗਾ।
ਹੂੰ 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 ਜੀ ਹੂੰ
ਪਰ ਅਫਸੋਸ ਹੋਇਆ ਜਦੋਂ ਟਿਕਟਾਂ ਦੀ ਵੰਡ ਹੋਈ ਤਾਂ ਭਾਵੇਂ ਇਹਨਾਂ ਨੂੰ ਜਿਹੜਾ ਹੈ ਉਹ ਘੋਸ਼ਿਤ ਕਰ ਦਿੱਤਾ ਗਿਆ ਸੀ ਕਿ
ਹੂੰ ਇਕਬਾਲ ਸਿੰਘ ਝੂੰਦਾ ਜੀ ਨੂੰ। ਜੀ।
ਹਾਂਜੀ, ਇਕਬਾਲ ਸਿੰਘ ਝੁੰਦਾ ਜੀ ਨੂੰ ਅਨਾਉਂਸ ਕਰਤਾ ਸੀ, ਔਰ ਪਾਰਟੀ ਦੇ ਵਿੱਚ ਸਭ ਤੋਂ ਉੱਚੇ ਅਹੁਦੇ ਤੇ ਬੈਠੇ ਹੋਏ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਨਾ ਤਾਂ ਉਹਨਾਂ ਨੇ ਮੀਟਿੰਗ ਦੇ ਵਿੱਚ ਬੁਲਾਇਆ ਜਦੋਂ ਟਿਕਟਾਂ ਦੀ ਵੰਡ ਕੀਤੀ ਗਈ, ਤੇ ਨਾ ਹੀ ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਗਿਆ।
ਹੂੰ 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 ਹੂੰ
ਸੋ ਇਹਨਾਂ ਗੱਲਾਂ ਤੋਂ ਨਿਰਾਸ਼ ਹੋ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਇਹ ਫੈਸਲਾ ਲਿਆ ਪਾਰਟੀ ਆਪਦੇ ਪਾਰਟੀ ਵਰਕਰਾਂ ਨਾਲ, ਆਪਣੀ ਲੀਡਰਸ਼ਿਪ ਦੇ ਨਾਲ ਕਿ ਆਪਾਂ ਜਿੰਨੀ ਦੇਰ ਤੱਕ ਇਲੈਕਸ਼ਨ ਹੈ ਉਨੀ ਦੇਰ ਤੱਕ ਆਪਾਂ ਸ਼ਾਂਤ ਬੈਠਾਂਗੇ, ਕੋਈ ਕੰਮ ਨਹੀਂ ਕਰਾਂਗੇ, ਕਿਸੇ ਦਾ ਵਿਰੋਧ ਨਹੀਂ ਕਰਾਂਗੇ ਔਰ ਨਾ ਹੀ ਕਿਸੇ ਦੇ ਪੱਖ ਦੇ ਵਿੱਚ ਚੱਲਾਂਗੇ।
ਹੂੰ ਹੂੰ
ਸੋ ਉਹ ਗੱਲ ਉਹਨਾਂ ਨੇ ਨਿਭਾਈ।
ਬਿਲਕੁਲ, ਅਸੀਂ ਦੇਖਿਆ ਉਹ ਸ਼ਾਂਤ ਰਹੇ। ਉਦੋਂ ਹੀ ਰੌਲਾ ਪਿਆ ਜਦੋਂ ਟਿਕਟ ਜੋ ਹੈ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਨੂੰ ਜਾਂ ਉਹਨਾਂ ਨੂੰ ਨਹੀਂ ਮਿਲਦੀ, ਕਿਉਂਕਿ ਹਰ ਪੋਲੀਟੀਕਲ ਲੀਡਰ ਨੂੰ ਇਹ ਹੁੰਦਾ ਹੈ ਕਿ ਮੇਰਾ ਜਿਹੜਾ ਬੇਟਾ ਹੈ ਉਹ ਵੀ ਸਿਆਸਤ ਦੇ ਵਿੱਚ ਚਮਕੇ, ਤੇ ਇਹ ਕਿਹਾ ਗਿਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਦੇਣ ਕਾਰਨ ਸੁਖਦੇਵ ਸਿੰਘ ਢੀਂਡਸਾ ਜੋ ਸੀ ਉਹ ਨਾਰਾਜ਼ ਹੋ ਗਏ। ਖੈਰ, ਤੁਸੀਂ ਇਹ ਕਿਹਾ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਸਹਿਮਤੀ ਨਹੀਂ ਲਈ ਗਈ।
ਨਹੀਂ, ਇਹ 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 ਉਹਨਾਂ ਦਾ ਇਹ ਉਹਨਾਂ ਦਾ ਮੁੱਖ ਮਕਸਦ ਜਾਂ ਪਰਮਿੰਦਰ ਨੂੰ ਪਰਮਿੰਦਰ ਸਿੰਘ ਨੂੰ ਟਿਕਟ ਦਿਵਾਉਣ ਦਾ ਕੋਈ ਉਹਨਾਂ ਦਾ ਵੱਡਾ ਮਕਸਦ ਨਹੀਂ ਸੀ, ਪਰ ਕਿਉਂਕਿ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਢੀਂਡਸਾ ਸਾਹਿਬ ਨਾਲ ਇੱਕ ਧੋਖਾ ਕੀਤਾ ਹੈ, ਉਹਨਾਂ ਨੂੰ ਨਾਲ ਰਲਾ ਕੇ ਜੋ ਵਾਅਦੇ ਉਹਨਾਂ ਨਾਲ ਕੀਤੇ ਸੀ ਇੱਕ ਵੀ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ, ਜਿਸ ਕਰਕੇ
ਹੂੰ ਹੂੰ ਪਰ ਤੁਹਾਨੂੰ ਨਹੀਂ ਲੱਗਦਾ ਜੀ, ਅਸੀਂ ਇਹ ਦੇਖਿਆ ਕਿ ਤੁਹਾਨੂੰ ਲੱਗਦਾ ਕਿ ਅਜੇ ਵੀ ਸਮਾਂ ਹੈ, ਜਿਵੇਂ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਜਾਂ ਹੋਰ ਕੁਝ ਵੀ, ਮਾਰਚ ਮਹੀਨੇ 'ਚ ਰਲੇਵਾ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ, ਕਿ ਉਸ ਤੋਂ ਬਾਅਦ ਅਜੇ ਹੋਰ ਸਮਾਂ ਦੇਣਾ ਚਾਹੀਦਾ ਸੀ? ਇੰਨੇ ਸਮੇਂ ਤੋਂ ਜੇ ਨਾਰਾਜ਼ਗੀਆਂ ਚੱਲ ਰਹੀਆਂ ਸੀ, ਜੇ ਸਹਿਮਤੀ ਨੂੰ ਲੈ ਕੇ ਗੱਲ ਜਿਹੜੀ ਚੱਲੀ ਹੈ, ਰਲੇਵੇਂ ਨੂੰ ਲੈ ਕੇ, ਉਸ ਤੋਂ ਬਾਅਦ ਵੀ ਹੋਰ ਸਮਾਂ ਦਿੱਤਾ ਜਾਣਾ ਚਾਹੀਦਾ ਸੀ। ਟਿਕਟਾਂ ਨੂੰ ਲੈ ਕੇ ਰੌਲਾ ਪੈ ਗਿਆ, ਇਸ ਲਈ ਢੀਂਡਸਾ ਜੋ ਗਰੁੱਪ ਸੀ ਉਹ ਸਾਰਾ ਸ਼ਾਂਤ ਹੋ ਗਿਆ।
ਨਹੀਂ, ਮੈਂ ਜਿਸ ਤਰ੍ਹਾਂ ਪਹਿਲਾਂ ਕਹਿ ਚੁੱਕੀ ਹਾਂ ਕਿ ਟਿਕਟਾਂ ਦਾ ਤਾਂ ਕੋਈ ਰੌਲਾ ਹੀ ਨਹੀਂ ਸੀ, ਨਾ ਕੋਈ ਟਿਕਟ ਮੰਗ ਨਹੀਂ, ਕੋਈ ਟਿਕਟ ਨਹੀਂ ਸੀ ਮੰਗੀ ਗਈ ਔਰ ਨਾ ਹੀ ਸਾਡਾ ਇਹ ਮਕਸਦ ਸੀ ਕਿ ਕਿਸੇ ਨੇ ਚੋਣ ਲੜਨੀ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਦੋਂ ਰਲੇਵਾਂ ਹੋਇਆ ਉਦੋਂ ਉਹਨਾਂ ਨੇ ਆਪ ਹੀ ਕਿਹਾ ਸੀ ਕਿ ਸੰਗਰੂਰ ਤੋਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਚੋਣ ਲੜਨਗੇ, ਪਰ ਉਹ ਆਪਣੇ ਇਸ ਵਾਅਦੇ ਤੋਂ ਵੀ ਮੁੱਕਰ ਗਏ।
ਤੁਸੀਂ ਕਿਹਾ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ ਕਿ ਜਦੋਂ ਟਿਕਟਾਂ ਅਨਾਉਂਸ ਕਰਨੀਆਂ ਸੀ ਜਾਂ ਟਿਕਟਾਂ ਦੀ ਵੰਡ ਕਰਨੀ ਸੀ, ਉਦੋਂ ਕੋਈ ਰਾਏ ਨਹੀਂ ਲਈ ਗਈ।
ਇਸ ਕਰਕੇ ਜਿਹੜਾ ਸੀਗਾ ਜਿਹੜਾ ਰਲੇਵਾਂ ਹੋਇਆ ਸੀ ਉਹ ਫਿਰ ਵਖਰੇਵਾਂ ਹੋ ਗਿਆ। ਜਿਹੜੀ ਹੁਣ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਕੁਛ ਦਿਨ ਪਹਿਲਾਂ, ਉਸ ਦਿਨ ਵੀ ਨਾ ਤਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਕਿਉਂਕਿ ਉਹ ਵੀ ਮੈਂਬਰ ਹੈ, ਨਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਹੀ ਉਸ ਮੀਟਿੰਗ ਦੇ ਵਿੱਚ ਬੁਲਾਇਆ ਗਿਆ।
ਹੂੰ ਹੂੰ ਹੂੰ
ਔਰ ਕਿਉਂਕਿ ਇਹ ਢੀਂਡਸਾ ਸਾਹਿਬ ਚਾਹੁੰਦੇ ਸੀ ਕਿ ਇਹ ਜਿਹੜਾ ਪਾਰਟੀ ਦਾ ਇੰਨਾ ਬੁਰਾ ਹਾਲ ਇਹਨਾਂ ਚੋਣਾਂ ਦੇ ਵਿੱਚ ਹੋਇਆ, ਸ਼ਰਮਨਾਕ ਕਹਿ ਸਕਦੇ ਹਾਂ ਆਪਾਂ ਕਿ ਜਿਹੜੀ ਇਹ ਹਾਰ ਹੋਈ ਹੈ, ਉਹਨੂੰ ਜ਼ਰੂਰ ਵਿਚਾਰਨਾ ਚਾਹੀਦਾ ਹੈ ਕਿ ਐਡੀ ਨਮੋਸ਼ੀ ਭਰੀ ਹਾਰ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਆਪਣੀ ਕਿਉਂ ਹੋਈ।
ਹੂੰ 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 ਹੂੰ
ਅਸੀਂ ਸ਼੍ਰੋਮਣੀ akali dal ਹੈ ਜਿਹੜਾ ਉਹ ਤੇਰਾਂ ਪਰਸੈਂਟ ਤੇ ਹੀ ਰਹਿ ਗਿਆ ਵੋਟ ਸ਼ੇਅਰ ਦੇ ਵਿੱਚ।
ਬਿਲਕੁਲ, ਦਸ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ akali dal ਦੀਆਂ, ਸਿਰਫ ਇੱਕ ਜਿੱਤੇ ਨੇ।
ਤੇ
ਹੂੰ
ਬਿਲਕੁਲ ਬਿਲਕੁਲ, ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ।
ਬਿਲਕੁਲ।
ਔਰ ਬੀਜੇਪੀ ਜਿਹੜੀ ਸ਼੍ਰੋਮਣੀ akali dal ਦੇ ਮੋਢਿਆਂ ਤੇ ਚੜ੍ਹ ਕੇ ਪੰਜਾਬ ਦੇ ਵਿੱਚ ਆਈ ਸੀ, ਉਹਦਾ ਵੋਟ ਸ਼ੇਅਰਿੰਗ ਸ਼ੇਅਰ ਵੀ ਵੱਧ ਗਿਆ, ਉਹ ਅਠਾਰਾਂ ਪਰਸੈਂਟ ਤੋਂ ਉੱਪਰ ਚਲੀ ਗਈ।
ਹੂੰ ਤੇ ਕੀ ਹੁਣ ਢੀਂਡਸਾ ਪਰਿਵਾਰ ਤੇ ਬਾਦਲ ਪਰਿਵਾਰ ਜਾਂ ਸ਼੍ਰੋਮਣੀ akali dal ਦੀ ਕੋਈ ਗੱਲ ਨਹੀਂ ਹੋਈ ਚੋਣਾਂ ਦੌਰਾਨ ਜਾਂ ਚੋਣਾਂ ਤੋਂ ਬਾਅਦ?
ਸੋ ਇਸ ਤੋਂ ਨਹੀਂ, ਨਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਚੋਣਾਂ ਦੇ ਦੌਰਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਕੋਲੇ ਆਏ ਹੈ, ਤੇ ਨਾ ਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਹੈ ਕਿ ਨਾ ਹੀ ਉਹਨਾਂ ਨੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਕੋਈ ਸੱਦਾ ਭੇਜਿਆ, ਨਾ ਉਹਨਾਂ ਨੇ ਕੋਈ ਫੋਨ ਕੀਤਾ ਉਸ ਤੋਂ ਬਾਅਦ।
ਹੂੰ ਪਰ ਕੀ ਪਤਾ akali dal ਨੂੰ ਵੀ ਨਾਰਾਜ਼ਗੀ ਹੋ ਸਕਦੀ ਕਿ ਚੋਣਾਂ ਦੌਰਾਨ ਸਾਡਾ ਪ੍ਰਚਾਰ ਹੀ ਨਹੀਂ ਕੀਤਾ, ਬਿਲਕੁਲ ਸ਼ਾਂਤ ਹੋ ਕੇ ਰੁੱਸ ਕੇ ਬੈਠ ਗਿਆ ਢੀਂਡਸਾ ਗਰੁੱਪ।
ਨਹੀਂ, ਇਹ ਤਾਂ ਹੁਣ ਉਹਨਾਂ ਤੋਂ ਹੀ ਤੁਸੀਂ ਪੁੱਛ ਸਕਦੇ ਆ ਵੀ ਤੁਸੀਂ ਨਾਰਾਜ਼ ਨਾਰਾਜ਼ ਹੈ ਕਿ, ਕਿਉਂਕਿ ਦੇਖੋ ਜੇ ਤਾਂ ਵਿਰੋਧਤਾ ਕੀਤੀ ਹੁੰਦੀ ਫਿਰ ਤਾਂ ਨਾਰਾਜ਼ਗੀ ਹੋਣੀ ਸੀ, ਪਰ ਕਿਉਂਕਿ
ਪਰ ਇਕਜੁੱਟ ਹੋ ਕੇ ਤੁਰੇ ਵੇ ਤਾਂ ਨਹੀਂ ਮੈਮ?
ਨਹੀਂ, ਇਕਜੁੱਟ ਹੋ ਕੇ ਤਾਂ ਤਾਂ ਤੁਰਦੇ ਨਾ ਜੇ ਉਹ ਆਪਣੇ ਵਾਅਦੇ ਤੇ ਕਾਇਮ ਰਹਿੰਦੇ। ਜਦੋਂ ਉਹਨਾਂ ਨੇ ਕੋਈ ਸਲਾਹ ਮਸ਼ਵਰਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਕੋਈ ਬਿਲਕੁਲ ਉਹਨਾਂ ਨੂੰ ਪੁੱਛਿਆ ਹੀ ਨਹੀਂ, ਕੋਈ ਉਹਨਾਂ ਦੇ ਨਾਲ ਸਲਾਹ ਹੀ ਨਹੀਂ ਕੀਤੀ, ਤਾਂ ਫਿਰ ਇੱਕ ਮੁੱਠ ਚੱਲਣ, ਇਕਜੁੱਟ ਹੋ ਕੇ ਚੱਲਣ ਦਾ ਤਾਂ ਕੋਈ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ। ਕਿਉਂਕਿ ਰਜਾਮੰਦੀ ਤਾਂ ਉਦੋਂ ਹੁੰਦੀ ਹੈ ਨਾ ਜਦੋਂ ਦੋਨੇ ਧਿਰਾਂ ਬੈਠ ਕੇ ਰਜਾਮੰਦੀ ਦੇ ਨਾਲ ਕੋਈ ਫੈਸਲੇ ਕਰਨ।
ਹੂੰ ਹੂੰ ਇੰਨੇ ਬੁਰੇ ਹਾਲ ਕਿਉਂ ਹੋ ਗਏ akali dal ਦੇ? ਤੁਸੀਂ ਤਾਂ ਇੰਨੇ ਪੁਰਾਣੇ ਲੀਡਰ ਹੋ, ਤੁਸੀਂ ਤਾਂ ਅੰਦਰੋਂ ਪਾਰਟੀ ਨੂੰ ਦੇਖਿਆ ਹੈ, ਇੰਨੇ ਮਾੜੇ ਹਾਲਾਤ ਅੱਜ ਕਿਉਂ ਹੋਏ ਨੇ?
ਦੇਖੋ, ਇਹਦੇ ਬੜੇ ਕਾਰਨ ਹੈ।
ਹੂੰ
ਇਹਦਾ ਜਿਹੜਾ ਪਾਰਟੀ ਦਾ ਮੈਂ ਕਹਿ ਸਕਦੀ ਹਾਂ, ਜੇ ਮੈਂ ਗਲਤ ਨਾ ਹੋਵਾਂ, ਇਹਦਾ ਜਿਹੜਾ ਗਿਰਾਵਟ ਦੀ ਮੁੱਢ ਸੀ, ਨੀਂਹ ਸੀ,
ਹੂੰ ਹੂੰ ਹੂੰ
ਉਹ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕਰਤੀ ਸੀ। ਪਰਿਵਾਰਵਾਦ ਪੈਦਾ ਹੋ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ, ਤਾਕਤ ਦੀ ਭੁੱਖ ਇੰਨੀ ਵੱਧ ਗਈ ਕਿ ਉਹਨਾਂ ਨੇ ਸਾਰੀ ਜਿਹੜੀ ਪਾਵਰ ਸੀ ਉਹ ਆਪਣੇ ਹੱਥਾਂ ਦੇ ਵਿੱਚ ਇਕੱਠੀ ਕਰ ਲਈ। ਹੁਣ ਤੁਸੀਂ ਦੇਖੋ ਵੀ ਬਾਪ ਮੁੱਖ ਮੰਤਰੀ ਪੰਜਾਬ, ਪੁੱਤ ਡਿਪਟੀ ਮੁੱਖ ਮੰਤਰੀ ਪੰਜਾਬ, ਨੂੰਹ ਸੈਂਟਰ 'ਚ ਵਜ਼ੀਰ, ਜਵਾਈ ਵਜ਼ੀਰ, ਭਤੀਜਾ ਵਜ਼ੀਰ, ਹੋਰ ਕਿੰਨੇ ਵਜ਼ੀਰ ਮੈਂ ਗਿਣਤੀ ਕਰਾਂ। ਸੋ ਜਦੋਂ ਜਿਉਂ-ਜਿਉਂ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਗਿਆ, ਤਿਉਂ ਤਿਉਂ ਜਿਹੜੀ ਪਾਰਟੀ ਸੀ ਉਹ ਕਮਜ਼ੋਰ ਹੁੰਦੀ ਗਈ। ਸਭ ਤੋਂ ਵੱਡੀ ਵਜ੍ਹਾ ਤਾਂ ਸੀਗੀ ਇਹ। ਫਿਰ ਜਦੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਗਏ ਤਾਂ ਇਹਨਾਂ ਨੇ ਸਾਰੇ ਜਿਹੜੇ ਅਸੂਲ ਸੀ ਪਾਰਟੀ ਦੇ ਉਹ ਸਾਰੇ ਛਿੱਕੇ ਤੇ ਹੀ ਟੰਗ ਤੇ। ਜਦੋਂ ਬਾਦਲ ਸਾਹਿਬ ਜਿਉਂਦੇ ਸੀ, ਉਹਨਾਂ ਨੇ ਕੀ ਕੀਤਾ, ਹੌਲੀ ਹੌਲੀ ਜਿਹੜੇ ਟਕਸਾਲੀ ਪਰਿਵਾਰ ਸੀ, ਕਿਉਂਕਿ ਉਹ ਇਹ ਚਾਹੁੰਦੇ ਸੀਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦਾ ਪ੍ਰਧਾਨ ਹੋਵੇ, ਇਹ ਤੋਂ ਸੀਨੀਅਰ ਕੋਈ ਬਚੇ ਨਾ। ਉਹਨਾਂ ਨੇ ਜਿੰਨੇ ਟਕਸਾਲੀ, ਚਾਹੇ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੀ, ਚਾਹੇ ਉਹ ਬ੍ਰਹਮਪੁਰਾ ਜੀ ਸੀ, ਚਾਹੇ ਜਿੰਨੇ ਵੀ ਪੁਰਾਣੇ ਲੀਡਰ ਸੀ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਕਰਕੇ ਉਹਨਾਂ ਨੂੰ ਤਾਂ ਘਰਾਂ 'ਚ ਬਿਠਾਤਾ ਤੇ ਉਹਨਾਂ ਦੇ ਜਿਹੜੇ ਬੇਟੇ ਸੀ ਉਹਨਾਂ ਨੂੰ ਅੱਗੇ ਲਿਆਤਾ, ਤਾਂ ਕਿ ਜਿਹੜੇ ਉਹਨਾਂ ਦੇ ਬੇਟੇ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਜੂਨੀਅਰ ਰਹਿਣ, ਉਹ ਅੱਗੋਂ ਬੋਲ ਨਾ ਸਕਣ। ਤਾਂ ਫਿਰ ਇਹ ਜਦੋਂ ਕਾਇਦ ਹੌਲੀ ਹੌਲੀ ਇਹ ਚੱਲਦੀ ਰਹੀ, ਤਾਂ ਫਿਰ ਜਿਹੜਾ ਪਾਰਟੀ ਦੇ ਵਿੱਚ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਤਾ, ਤਾਂ ਫਿਰ ਉਹਨਾਂ ਨੇ ਡਿਕਟੇਟਰਸ਼ਿਪ, ਹਰ ਫੈਸਲਾ ਸੀ ਜਿਹੜਾ ਉਹਨਾਂ ਨੇ ਬਿਨਾਂ ਕਿਸੇ ਦੀ ਰਜ਼ਾਮੰਦੀ ਤੋਂ ਆਪਣੇ ਆਪ ਸ਼ੁਰੂ ਕਰਨ। ਹੁਣ ਤੁਸੀਂ ਦੇਖਿਆ ਹੋਣਾ ਕਿ ਜਦੋਂ ਟਿਕਟਾਂ ਅਨਾਉਂਸ ਹੋਈਆਂ ਅਸੈਂਬਲੀ ਦੀਆਂ, ਪਹਿਲਾਂ ਉਹ ਜਾ ਕੇ ਆਪ ਹੀ ਉੱਥੇ ਹਲਕਿਆਂ ਦੇ ਵਿੱਚ ਜਾ ਕੇ ਅਨਾਉਂਸ ਕਰਨ ਲੱਗ ਜਾਂਦੇ ਸੀ, ਕਿਸੇ ਨਾਲ ਸਲਾਹ ਨਹੀਂ ਸੀ ਕੀਤੀ। ਸੋ ਇਹਨਾਂ ਦਾ ਜਿਹੜਾ ਡਿਕਟੇਟਰ ਰਵੱਈਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹਨੇ ਤੇ ਜਿਹੜੀ ਇੱਕ ਸੱਤਾ ਦੀ ਭੁੱਖ ਸੀ ਬਾਦਲ ਪਰਿਵਾਰ ਦੇ ਵਿੱਚ, ਉਹਨੇ ਪਾਰਟੀ ਨੂੰ ਬਹੁਤ ਨੀਚੇ ਲੈ ਆਂਦਾ।
ਤੇ ਹੁਣ ਤੁਸੀਂ ਹੱਲ ਨਹੀਂ, ਤੁਸੀਂ ਹੱਲ ਕੀ ਦੇਖਦੇ ਹੋ ਤੇ ਜਿਹੜੀ ਹਾਰ ਹੋਈ ਹੈ akali dal ਦੀ, ਇਸ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਹੁਣ ਤੁਸੀਂ ਦੇਖੋ ਦੇਖੋ ਮੈਂ ਤਾਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਜਿਹੜੀ ਇਹਦੀ ਹਾਰ ਦੀ ਵੱਡੀ ਜ਼ਿੰਮੇਵਾਰੀ ਹੈ ਉਹ ਬਾਦਲ ਪਰਿਵਾਰ ਦੀ ਕੋਈ ਆਉਂਦੀ ਹੈ, ਕਿਉਂਕਿ ਦੇਖੋ ਜਿਹੜਾ ਪਾਰਟੀ ਪ੍ਰਧਾਨ ਹੁੰਦਾ ਹੈ ਉਹ ਹਾਰ ਤੇ ਜਿੱਤ ਦਾ, ਜਦੋਂ ਜਿੱਤ ਦਾ ਸਿਹਰਾ ਪਾਰਟੀ ਪ੍ਰਧਾਨ ਆਪਣੇ ਸਿਰ ਲੈਂਦਾ ਹੈ ਤਾਂ ਫਿਰ ਹਾਰ ਦਾ ਸਿਹਰਾ ਵੀ ਤਾਂ ਪਾਰਟੀ ਪ੍ਰਧਾਨ ਦੇ ਸਿਰ ਤੇ ਹੀ ਜਾਂਦਾ ਹੈ ਨਾ।
ਹੂੰ ਹੂੰ
ਜਦੋਂ ਲੋਕ ਨਹੀਂ ਚਾਹੁੰਦੇ, ਹੁਣ ਤੁਸੀਂ ਦੇਖੋ ਵੀ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਕਿਹਨੇ ਬਣਾਈ ਸੀ?
ਹੂੰ ਸੁਖਬੀਰ ਸਿੰਘ ਬਾਦਲ ਨੇ, ਬਿਲਕੁਲ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੀ ਬਣਾਈ ਸੀ ਨਾ।
ਹੂੰ
ਉਹਨਾਂ ਨੇ ਇੰਨੀ ਮਿਹਨਤ ਕੀਤੀ ਸੀ, ਉਹ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਗਏ।
ਹੂੰ
ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਹਨਾਂ ਨੇ ਕੱਲੇ ਕੱਲੇ ਹਰ ਵਰਕਰ ਦੇ ਨਾਲ ਉਹਨਾਂ ਨੇ ਰਾਏ ਮਸ਼ਵਰਾ ਕੀਤਾ ਵੀ ਪਾਰਟੀ ਨੂੰ ਉੱਪਰ ਲਿਜਾਣ ਵਾਸਤੇ, ਜਦੋਂ ਇਹ ਤਿੰਨ ਸੀਟਾਂ ਆਪਣੇ ਕੋਲੇ ਰਹਿ ਗਈਆਂ ਸੀ ਸ਼੍ਰੋਮਣੀ akali dal ਕੋਲੇ।
ਹੂੰ ਹੂੰ ਹੂੰ
ਤਾਂ ਸਾਰੇ ਉਹਨਾਂ ਨੇ ਹਰ ਹਲਕੇ ਦੇ ਵਿੱਚ ਉਹ ਗਏ, ਸਾਰਿਆਂ ਨਾਲ ਸਲਾਹ ਮਸ਼ਵਰਾ ਦਿੱਤਾ। ਰਿਜ਼ਲਟ ਤੁਹਾਡੇ ਸਾਹਮਣੇ ਹੈ, ਸਾਰੇ ਚੈਨਲਾਂ ਤੇ ਵੀ ਆ ਚੁੱਕਿਆ ਕਿ ਲੋਕਾਂ ਦੀ ਕੀ ਰਾਏ ਸੀ ਕਿ ਪਾਰਟੀ ਪ੍ਰਧਾਨ ਤੇ ਸਮੁੱਚੀ ਜਿਹੜੀ ਜਥੇਬੰਦੀ ਹੈ ਉਹ ਬਦਲੀ ਜਾਵੇ।
ਹੂੰ
ਤਾਂ ਫਿਰ ਪਾਰਟੀ ਪ੍ਰਧਾਨ ਨੇ ਤਾਂ ਲੋਕਾਂ ਦਾ ਹੁਕਮ ਵੀ ਨਹੀਂ ਮੰਨਿਆ ਪਾਰਟੀ ਨੂੰ ਥੱਲੇ ਲਿਜਾਣ ਦਾ ਜਾਂ ਪਾਰਟੀ ਦੀ ਗਿਰਾਵਟ ਦਾ।
ਬਿਲਕੁਲ ਪਰਮਜੀਤ ਜੀ, ਹੁਣ ਬਹੁਤ ਸਾਰੇ ਬਾਗੀ ਲੀਡਰ ਸਾਹਮਣੇ ਆ ਰਹੇ ਨੇ। ਜੋ ਅਕਾਲੀ ਦਲ ਦੀ ਹਾਰ ਹੋਈ ਹੈ, ਜੋ ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਸਿੰਘ ਬਾਦਲ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਸੀ, ਚੰਡੀਗੜ੍ਹ ਦਫ਼ਤਰ 'ਚ ਉਹ ਬੈਠਦੇ ਸੀ, ਤੇ ਹੁਣ ਉਹ ਵੀ ਕਹਿ ਰਹੇ ਨੇ ਕਿ ਬੰਟੀ ਰੋਮਾਣਾ, ਰੋਜ਼ੀ ਬਰਕੰਦੀ, ਨੋਨੀ ਮਾਨ, ਇਹਨਾਂ ਨੂੰ ਇਹ ਨਿਸ਼ਾਨੇ ਤੇ ਲੈ ਰਹੇ ਨੇ।
ਬਿਲਕੁਲ ਬਿਲਕੁਲ
ਜੋ ਸੁਖਬੀਰ ਬਾਦਲ ਨੇੜਲੇ ਲੀਡਰ ਨੇ ਉਹਨਾਂ ਤੇ ਸਵਾਲ ਚੁੱਕ ਰਹੇ ਨੇ ਕਿ ਉਹ ਵੀ ਕਹਿੰਦੇ ਨੇ ਮੈਂ ਬਹੁਤ ਵਾਰ ਪ੍ਰਧਾਨ ਸਾਹਿਬ ਨੂੰ ਸਮਝਾਇਆ, ਤੁਸੀਂ ਵੀ ਕਹਿ ਰਹੇ ਹੋ, ਢੀਂਡਸਾ ਸਾਹਿਬ ਨੇ ਵੀ ਗੱਲ ਕੀਤੀ ਹੋਏਗੀ, ਹੋਰ ਵੀ ਸ਼ਾਇਦ ਲੀਡਰਾਂ ਨੇ ਸਲਾਹ ਮਸ਼ਵਰਾ ਦਿੱਤਾ ਹੋਏਗਾ, ਪ੍ਰਧਾਨ ਬਦਲਣ ਦੀ ਗੱਲ ਵੀ ਅੰਦਰ ਖਾਤੇ ਮੀਟਿੰਗਾਂ 'ਚ ਹੁੰਦੀ ਹੋਏਗੀ। ਉਹ ਉਹ ਕੀ ਚਾਹੁੰਦੇ ਨੇ, ਕਿਉਂ ਨਹੀਂ ਮੰਨ ਰਹੇ, ਜਾਂ ਕੀ ਲੱਗਦਾ ਤੁਹਾਨੂੰ ਕਿ ਅਕਾਲੀ ਦਲ 'ਚ ਹੋਰ ਕੋਈ ਐਸਾ ਲੀਡਰ ਨਹੀਂ ਹੈ ਜੋ ਪ੍ਰਧਾਨ ਬਣ ਪਾਏ?
ਨਹੀਂ, ਐਸੀ ਕੋਈ ਗੱਲ ਨਹੀਂ, ਪਹਿਲਾਂ ਵੀ ਤਾਂ ਪ੍ਰਧਾਨ ਬਦਲਦੇ ਰਹੇ ਹੈ।
ਹੂੰ
ਦੇਖੋ, ਸਾਨੂੰ ਐਗਜ਼ਾਮਪਲ ਸਿੱਖਣੀ ਚਾਹੀਦੀ ਹੈ ਰਾਹੁਲ ਗਾਂਧੀ ਤੋਂ। ਰਾਹੁਲ ਗਾਂਧੀ ਨੂੰ ਪੱਪੂ ਕਹਿ ਕੇ ਸਾਰੇ ਪ੍ਰੈਸ ਵਾਲੇ ਵੀ, ਤੁਸੀਂ ਵੀ ਲੋਕ ਸਾਰੇ ਪੱਪੂ ਕਹਿੰਦੇ ਸੀ, ਪਰ ਉਹਨਾਂ ਨੇ ਕੁਰਬਾਨੀ ਕੀਤੀ ਹੈ ਨਾ। ਉਹਨਾਂ ਨੇ ਪਾਰਟੀ ਪ੍ਰਧਾਨ ਕਿਸੇ ਨੂੰ ਹੋਰ ਬਣਾਇਆ, ਉਹਨਾਂ ਨੇ ਫੀਲਡ ਦੇ ਵਿੱਚ ਜਾ ਕੇ ਕੰਮ ਕੀਤਾ, ਬਹੁਤ ਮਿਹਨਤ ਕੀਤੀ ਔਰ ਉਹ ਅੱਗੇ ਵੱਧ ਰਹੇ ਆ। ਹੁਣ ਲੋਕ ਉਹਨਾਂ ਨੂੰ ਪਸੰਦ ਕਰਨ ਲੱਗ ਗਏ।
ਤੇ ਹੁਣ ਕੀ ਤੁਸੀਂ ਅਕਾਲੀ ਦਲ ਦਾ ਭਵਿੱਖ ਕਿਵੇਂ ਦੇਖਦੇ ਹੋ?
ਸੋ ਜਦੋਂ ਜਦੋਂ ਲੋਕਾਂ ਦੇਖੋ, ਜਦੋਂ ਲੋਕਾਂ ਦੀ ਮੰਗ ਹੈ, ਮੈਂ ਨਹੀਂ ਕਹਿੰਦੀ, ਮੇਰੀ ਕੱਲੀ ਦੀ ਮੰਗ ਨਹੀਂ ਇਹ, ਇਹ ਤਾਂ ਸਾਰੇ ਪੰਜਾਬ ਦੀ ਮੰਗ ਹੈ।
ਹੂੰ ਹੂੰ ਹੂੰ
ਦੁਨੀਆ ਦੇ ਵਿੱਚ ਬੈਠੇ ਹੋਏ ਜਿੰਨੇ ਵੀ ਸਿੱਖ ਹੈ, ਜਿੰਨੇ ਵੀ ਇਸ ਪਾਰਟੀ ਨੂੰ ਪਿਆਰ ਕਰਦੇ ਆ, ਉਹਨਾਂ ਦੀ ਸਾਰਿਆਂ ਦੀ ਇਹ ਮੰਗ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ ਤੇ ਫਿਰ ਜਿਹੜਾ ਹੈ ਉਹ ਸਰਵਾਈਵ ਹੋਣ ਦੇ, ਪਾਰਟੀ ਦੇ ਸਰਵਾਈਵ ਹੋਣ ਦੇ ਚਾਂਸ ਬਣ ਸਕਦੇ ਆ।
ਪਰ ਬਿਲਕੁਲ ਪਰਮਜੀਤ ਜੀ, ਮੈਂ ਫਿਰ ਕੋਰ ਕਮੇਟੀ ਤੇ ਆਵਾਂਗੀ। ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ, ਮੀਡੀਆ ਕਵਰੇਜ ਉਹਨੂੰ ਦਿੱਤੀ ਜਾਂਦੀ ਹੈ, ਤੇ ਕੋਈ ਵੀ ਲੀਡਰ ਅਸਤੀਫਾ ਤਾਂ ਮੰਗ ਹੀ ਨਹੀਂ ਰਿਹਾ ਨਾ ਅੰਦਰ, ਪਤਾ ਨਹੀਂ ਹੁਣ ਅੰਦਰ ਕੀ ਗੱਲਬਾਤ ਹੋਈ ਹੋਵੇਗੀ, ਲੇਕਿਨ ਬਾਹਰ ਆ ਕੇ ਤਾਂ ਕਿਸੇ ਵੀ ਲੀਡਰ ਨੇ ਨਹੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ, ਉਹ ਜ਼ਿੰਮੇਵਾਰ ਨੇ ਇਸ ਹਾਰ ਤੇ। ਫਿਰ ਕੋਈ ਅਗਰ ਤੁਸੀਂ ਕਹਿ ਰਹੇ ਹੋ, ਕੋਈ ਬੋਲਣ ਦੀ ਜੁਰਅਤ ਕਿਉਂ ਨਹੀਂ ਕਰ ਰਿਹਾ ਫਿਰ?
ਨਹੀਂ, ਜਿਨ੍ਹਾਂ ਨੇ ਮੰਗਣਾ ਸੀ ਜਾਂ ਜਿਨ੍ਹਾਂ ਨੇ ਬੋਲਣਾ ਸੀ, ਉਹਨਾਂ ਨੇ ਚੁਣ ਚੁਣ ਕੇ ਕੋਰ ਕਮੇਟੀ ਦੇ ਮੈਂਬਰ ਬਣਾਏ ਆ।
ਹੂੰ
ਜਿਹੜੇ ਉਹਨਾਂ ਦੀ ਚਾਪਲੂਸੀ ਕਰਨ ਵਾਲੇ ਸੀ, ਜਿਹੜੇ ਨਹੀਂ ਸੀ ਬੋਲਣ ਵਾਲੇ, ਉਹੀ ਉਹਨਾਂ ਨੇ ਬੁਲਾਏ ਆ। ਉਹ ਬੁਲਾਏ ਨਹੀਂ ਗਏ ਜਿਹੜੇ ਜਿਨ੍ਹਾਂ ਨੇ ਬੋਲਣਾ ਸੀ ਜਾ ਕੇ।
ਤੇ
ਸੋ ਇਹ ਵੀ ਇੱਕ ਦੇਖੋ, ਤੁਸੀਂ ਅਖਬਾਰਾਂ ਦੇ ਵਿੱਚ ਦੇਖਿਆ ਹੀ ਹੈ, ਤੁਸੀਂ ਸੁਣਿਆ, ਪੜ੍ਹਿਆ ਹੀ ਹੋਣਾ ਕਿ ਇਹ ਜਿਹੜਾ ਮਤਾ ਉਹਨਾਂ ਨੇ ਪਾਇਆ ਕਿ ਸਾਰਿਆਂ ਨੇ ਵਿਸ਼ਵਾਸ ਪਾਰਟੀ ਪ੍ਰਧਾਨ, ਹਾਂ, ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਇਹ ਇਹ ਸਵਾਲ ਉੱਥੇ ਹੋਇਆ ਹੀ ਨਹੀਂ, ਕਿਸੇ ਨੇ ਵਿਸ਼ਵਾਸ ਪ੍ਰਗਟ ਕੀਤਾ ਹੀ ਨਹੀਂ।
ਹੂੰ ਜੀ, ਉਹ ਤੇ ਵੀ ਸਵਾਲ ਚੁੱਕੇ ਨੇ, ਪ੍ਰੇਮ ਸਿੰਘ ਚੰਦੂ ਮਾਜਰਾ ਬਿਲਕੁਲ ਬੋਲੇ ਨੇ। ਹੂੰ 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 ਹੂੰ
ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਜਦੋਂ ਜਦੋਂ ਐਡਾ ਵੱਡਾ ਜਦੋਂ ਐਡਾ ਜਦੋਂ ਮਤੇ ਦੇ ਵਿੱਚ ਐਡਾ ਵੱਡਾ ਝੂਠ ਬੋਲਿਆ ਗਿਆ ਤਾਂ ਫਿਰ ਕੋਰ ਕਮੇਟੀ 'ਚ ਸੱਚਾਈ ਕਿੱਥੇ ਸਾਹਮਣੇ ਆਊਗੀ?
ਪਰ ਸਿੱਧੀ ਗੱਲ ਤਾਂ ਕੋਈ ਵੀ ਨਹੀਂ ਕਰਦਾ ਪਿਆ। ਚੰਦੂ ਮਾਜਰਾ ਜੀ ਇਹ ਕਹਿ ਰਹੇ ਨੇ, ਵਿਸ਼ਵਾਸ ਨਹੀਂ ਜਤਾ ਰਹੇ। ਹੂੰ ਅੱਛਾ, ਜਿਹੜੇ ਬਾਕੀ ਲੀਡਰ ਨੇ, ਜਿਵੇਂ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਜਾਂ ਚਰਨਜੀਤ ਸਿੰਘ ਬਰਾੜ ਨੇ ਜਾਂ ਹੋਰ ਜਿਹੜੇ ਲੀਡਰ ਨੇ ਜੋ ਕਾਫੀ ਖਫਾ ਨਜ਼ਰ ਆਉਂਦੇ ਨੇ, ਕਿ ਉਹਨਾਂ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ?
ਤੁਸੀਂ ਆਪ ਹੀ ਅੰਦਾਜ਼ਾ।
ਕਿ ਤੁਸੀਂ ਇਕੱਠੇ ਬੈਠ ਕੇ ਕਦੇ ਵਿਰੋਧ ਜਤਾਉਂਦੇ ਹੋ ਕਿ ਪਾਰਟੀ 'ਚ ਕੀ ਚੱਲ ਰਿਹਾ ਹੈ, ਪਾਰਟੀ ਨੂੰ ਲੈ ਕੇ ਤੁਸੀਂ ਮੰਥਨ ਕਰਦੇ ਹੋ ਸਾਰੇ?
ਨਹੀਂ, ਬਿਲਕੁਲ ਹੁੰਦਾ, ਮੀਟਿੰਗਾਂ ਚੱਲ ਰਹੀਆਂ, ਹੁਣ ਵੀ ਮੀਟਿੰਗਾਂ ਅੱਗੇ ਵੀ ਚੱਲਣਗੀਆਂ ਔਰ ਕਿਸੇ ਨਾ ਕਿਸੇ
ਹੂੰ ਹੂੰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ, ਸੁਖਬੀਰ ਸਿੰਘ ਬਾਦਲ ਨਹੀਂ ਨੇ, ਪਰ ਹੋਰ ਮੀਟਿੰਗਾਂ ਵੱਖਰੀਆਂ ਚੱਲ ਰਹੀਆਂ ਨੇ।
ਹਾਂ ਉਹ ਨਹੀਂ ਨਹੀਂ ਉਹਨਾਂ ਤੋਂ ਬਿਨਾਂ, ਜਿਵੇਂ ਤੁਸੀਂ ਪੇਪਰਾਂ ਦੇ ਵਿੱਚ ਵੀ ਪੜ੍ਹ ਰਹੇ ਹੈ ਕਿ ਸਰਦਾਰ ਸੁ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਬੜੇ ਸਿਰ ਜੁੜ ਚੁੱਕੇ ਆ, ਬੜਾ ਵੱਡਾ ਕਾਫਲਾ ਦਿਨੋਂ ਦਿਨ ਵੱਧਦਾ ਜਾ ਰਿਹਾ
ਹੂੰ ਹੂੰ ਹੂੰ
ਔਰ ਇਹ ਬਹੁਤ ਛੇਤੀ ਜਿਹੜਾ ਹੈ ਕੋਈ ਨਾ ਕੋਈ ਫੈਸਲਾ ਨਿਕਲੂਗਾ ਜਿਹਦੇ ਨਾਲ ਪਾਰਟੀ ਨੂੰ ਅੱਗੇ ਤੋਰਿਆ ਜਾ ਸਕੇ।
ਕੀ ਇਹਦੇ ਵਿੱਚ akali dal ਦੇ ਹੋਰ ਦੂਸਰੇ ਵੱਡੇ ਲੀਡਰ ਵੀ ਹੋਣਗੇ? ਜਿਵੇਂ ਮੈਂ ਭੁੰਦੜ ਸਾਹਿਬ ਦੀ ਗੱਲ ਕਰਾਂ ਜਾਂ ਚੰਦੂ ਮਾਜਰਾ ਸਾਹਿਬ ਦੀ ਗੱਲ ਕਰਾਂ, ਦਲਜੀਤ ਸਿੰਘ ਚੀਮਾ ਜੀ ਦੀ ਗੱਲ ਕਰਾਂ, ਇਹ ਸਾਰੇ ਲੀਡਰ ਵੀ ਹੋਣਗੇ ਤੁਹਾਡੇ ਨਾਲ?
ਇਹ ਦੇਖੋ, ਤੁਹਾਡੇ ਸਾਹਮਣੇ ਥੋੜੇ ਦਿਨਾਂ 'ਚ ਹੀ ਰਿਜ਼ਲਟ ਆ ਜਾਊਗਾ ਕਿ ਕੌਣ-ਕੌਣ ਇਸ ਮੰਚ ਤੇ ਆ ਰਿਹਾ ਹੈ।
ਪਰ ਤੁਸੀਂ ਮਨਾ ਵੀ ਨਹੀਂ ਕਰ ਰਹੇ, ਇਹਦਾ ਮਤਲਬ ਕਿ ਸਾਰੇ ਲੀਡਰ ਨੇ ਜੋ ਗੱਲਬਾਤ ਕਰ ਰਹੇ ਨੇ, ਮੀਟਿੰਗਾਂ ਚੱਲ ਰਹੀਆਂ ਨੇ ਪ੍ਰਧਾਨ ਸਾਹਿਬ ਤੋਂ ਵੱਖਰੇ ਹੋ ਕੇ।
ਬਿਲਕੁਲ ਬਿਲਕੁਲ ਚੱਲ ਰਹੀਆਂ ਮੀਟਿੰਗਾਂ, ਕਿਉਂਕਿ ਇਹ ਜੋ ਵੀ ਇਕੱਠੇ ਹੋ ਰਹੇ ਹੈ ਇਹਨਾਂ ਦੇ ਦਿਲ ਦੇ ਵਿੱਚ ਪਾਰਟੀ ਦਾ ਦਰਦ ਹੈ। ਸਾਰੇ ਇਹ ਚਾਹੁੰਦੇ ਹੈ ਕਿ ਪਾਰਟੀ ਜਿਵੇਂ ਪਹਿਲਾਂ ਸੀ ਉਸੇ ਤਰ੍ਹਾਂ ਤਾਕਤਵਰ ਹੋਵੇ, ਪਾਰਟੀ ਦਾ ਵਜੂਦ ਹੋਵੇ, ਵਧੇ ਪਾਰਟੀ, ਫੁੱਲੇ।
ਹੂੰ ਹੂੰ ਹੂੰ
ਔਰ ਲੋਕ ਦੇਖੋ, ਲੋਕ ਚਾਹੁੰਦੇ ਹੈ, ਜਿਹੜੇ ਲੋਕਾਂ ਨਾਲ ਆਮ ਤੌਰ ਤੇ ਗੱਲ ਹੁੰਦੀ ਰਹਿੰਦੀ ਹੈ, ਲੋਕ ਸ਼੍ਰੋਮਣੀ akali dal ਨੂੰ ਚਾਹੁੰਦੇ ਹੈ ਪਰ ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਚਾਹੁੰਦੇ।
ਹੂੰ ਹੂੰ ਪਰ ਮੈਂ ਉਹੀ ਸਵਾਲ ਪੁੱਛਾਂਗੀ ਕਿ ਹੁਣ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਕੀ ਇਹ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਨੇ ਇਸ ਵਿੱਚੋਂ ਵੱਖਰੀ ਪਾਰਟੀ ਨਿਕਲੂਗੀ ਜਾਂ ਫਿਰ ਸ਼੍ਰੋਮਣੀ akali dal ਜੋ ਹੈ, ਜੋ ਬਾਦਲ ਹੈ, ਉਸ ਦੇ ਨਾਲ ਮਿਲ ਕੇ ਹੀ ਚੱਲਿਆ ਜਾਏਗਾ, ਪ੍ਰਧਾਨ ਤੇ ਪ੍ਰੈਸ਼ਰ ਪਾਇਆ ਜਾਏਗਾ ਜਾਂ ਕੁਝ ਹੋਰ ਹੀਲਾ ਵਸੀਲਾ ਹੋਵੇਗਾ? ਕੀ ਅਸੀਂ ਦੇਖਦੇ ਹਾਂ ਮੀਟਿੰਗਾਂ ਚੋਂ ਨਵੀਂ ਪਾਰਟੀ ਨਿਕਲੂਗੀ?
ਦੇਖੋ, ਇਹ ਤਾਂ ਬਿਲਕੁਲ ਕਲੀਅਰ ਹੈ, ਬਿਲਕੁਲ ਸਾਫ਼ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਉਹ ਪਾਰਟੀ ਨਹੀਂ ਚੱਲੂਗੀ।
ਹੂੰ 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 ਤੇ ਕੀ ਵੱਖਰੀ ਪਾਰਟੀ ਬਣੂਗੀ?
ਕੋਈ ਨਵਾਂ ਨਵਾਂ ਹੱਲ ਲੱਭਿਆ ਜਾਊਗਾ। ਜਿਸ ਤਰ੍ਹਾਂ ਪਹਿਲਾਂ ਵੀ ਦੇਖੋ ਪਾਰਟੀਆਂ ਦੇ ਵਿੱਚ ਪੰਜ ਪ੍ਰਧਾਨੀ ਦਾ ਹੁੰਦਾ ਸੀ, ਇਹ ਰਿਵਾਜ ਸੀਗਾ ਪੰਜ।
ਹੂੰ ਚਰਨਜੀਤ ਸਿੰਘ ਬਰਾੜ ਨੇ ਵੀ ਇਹ ਨਵੀਂ ਗੱਲ ਲਿਖੀ ਸੀ ਸੋਸ਼ਲ ਮੀਡੀਆ ਤੇ, ਰਾਈਟ?
ਹਾਂ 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 ਕੋਈ ਐਸਾ ਹੀ ਹੱਲ ਨਿਕਲਣਗੇ, ਕਿਉਂਕਿ ਸਿਰ ਬੜੇ ਜੁੜ ਚੁੱਕੇ ਆ, ਬੜਾ ਵੱਡਾ ਕਾਫਲਾ ਹੋ ਚੁੱਕਿਆ, ਬੜੇ ਵੱਡੇ ਵੱਡੇ ਲੀਡਰ ਆ ਜਿਹੜੇ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਮੰਥਨ ਕਰ ਰਹੇ ਹੈ।
ਹੂੰ ਹੂੰ ਹੂੰ
ਤਕਰੀਬਨ ਦੂਜੇ ਤੀਜੇ ਦਿਨ ਮੀਟਿੰਗ ਹੁੰਦੀ ਹੈ। ਕੱਲ੍ਹ ਵੀ ਜਲੰਧਰ ਰੱਖੀ ਗਈ ਹੈ ਮੀਟਿੰਗ।
ਹੂੰ ਮਾਫ ਕਰਨਾ, ਮੈਂ ਇੱਕ ਥੋੜਾ ਜਿਹਾ ਸਵਾਲ, ਥੋੜੀ ਜਿਹੀ ਕਲੈਰਿਟੀ ਤੁਹਾਡੇ ਕੋਲ ਲੈਣਾ ਚਾਹਾਂਗੀ।
ਔਰ
ਨਵੀਂ ਪਾਰਟੀ ਨੂੰ ਲੈ ਕੇ ਗੱਲ ਚੱਲ ਰਹੀ ਹੈ ਜਾਂ ਇਸੇ ਅਕਾਲੀ ਦਲ 'ਚ ਤੁਸੀਂ ਰਹੋਗੇ ਤੇ ਪ੍ਰੈਸ਼ਰ ਪਾਓਗੇ, ਸੁਖਬੀਰ ਸਿੰਘ ਬਾਦਲ ਨੂੰ ਸਮਝਾਓਗੇ?
ਨਹੀਂ, ਇਸ ਜਿਹੜਾ ਆ ਸਮਾਂ ਹੈ ਨਾ, ਇਸ ਸਮੇਂ ਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਰਹਾਂਗੇ ਜਾਂ ਕੋਈ ਨਵੀਂ ਪਾਰਟੀ ਬਣੂਗੀ, ਕਿਉਂਕਿ ਇਹ ਫੈਸਲਾ ਹਜੇ ਹੋ ਰਿਹਾ, ਹਜੇ ਮਤਲਬ ਅਸੀਂ ਕਿਸੇ ਰਿਜ਼ਲਟ ਤੇ ਨਹੀਂ ਪਹੁੰਚੇ, ਪਰ ਬਹੁਤ ਛੇਤੀ, ਬਹੁਤ ਜਲਦੀ ਹੈ ਜਿਹੜਾ ਉਹ ਰਿਜ਼ਲਟ ਤੇ ਪਹੁੰਚ ਜਾਵਾਂਗੇ ਔਰ ਤੁਹਾਡੇ ਸਾਹਮਣੇ ਆ ਜਾ ਆਊਗਾ ਰਿਜ਼ਲਟ ਇਹ।
ਹੂੰ ਹੂੰ ਤੇ ਸੁਖਬੀਰ ਸਿੰਘ ਬਾਦਲ ਤੱਕ ਵੀ ਇਹ ਖਬਰਾਂ ਜ਼ਰੂਰ ਪਹੁੰਚ ਰਹੀਆਂ ਹੋਣਗੀਆਂ ਕਿ ਉਹਨਾਂ ਦਾ ਕੋਈ ਫੋਨ ਜਾਂ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹਨਾਂ ਨੂੰ ਚਿੰਤਾ ਨਹੀਂ ਹੋ ਰਹੀ ਹੈ ਜਿਹੜਾ ਵੱਖਰਾ ਗਰੁੱਪ ਬਣਦਾ ਪਿਆ, ਕਿਉਂਕਿ ਉਹਨਾਂ ਦੇ ਲਈ ਤਾਂ ਇੱਕ ਸਿੱਧੀ ਚੁਣੌਤੀ ਹੈ?
ਜੇ ਉਹਨਾਂ ਨੂੰ ਚਿੰਤਾ ਹੁੰਦੀ ਪਾਰਟੀ ਦੀ, ਉਹਨਾਂ ਨੂੰ ਚਿੰਤਾ ਆਪਣੇ ਪਰਿਵਾਰ ਦੀ।
ਹੂੰ
ਦੇਖੋ, ਜੇ ਉਹਨਾਂ ਨੂੰ ਆਪਣੇ ਪਰਿਵਾਰ ਦੀ ਚਿੰਤਾ ਸੀ ਤਾਂ ਉਹਨਾਂ ਨੇ ਆਪਣਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕੱਲਿਆਂ ਨੂੰ ਜਿਤਾਇਆ,
ਹੂੰ
ਔਰ ਉਹ ਕਿਸ ਤਰ੍ਹਾਂ ਜਿੱਤੇ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੈ, ਸਭ ਦੇ ਸਾਹਮਣੇ ਹੈ ਕਿਸ ਤਰ੍ਹਾਂ ਜਿੱਤੇ ਹੈ। ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਆ ਕਈਆਂ ਦੀਆਂ ਜਮਾ
ਥੋੜਾ ਜਿਹਾ ਸਮਝਾ ਦਿਓ। ਬਿਲਕੁਲ ਬਿਲਕੁਲ, ਥੋੜਾ ਜਿਹਾ ਸਮਝਾ ਦਿਓ ਕਿਵੇਂ ਜਿੱਤੇ ਨੇ।
ਨਹੀਂ, ਇਹ ਦੇਖੋ ਸਾਰਿਆਂ ਨੂੰ ਪਤਾ, ਮੈਂ ਮੇਰੇ ਮੂੰਹੋਂ ਨਾ ਕਢਾਓ, ਸਾਰਿਆਂ ਨੂੰ ਪਤਾ ਕਿ ਉਹ ਕਿਸ ਤਰ੍ਹਾਂ ਜਿੱਤੇ ਹੈ, ਕਿਹਦੇ ਕਿਹਦੇ ਨਾਲ ਸੌਦੇਬਾਜ਼ੀਆਂ ਹੋਈਆਂ, ਕਿਹਦੇ ਨਾਲ ਸਮਝੌਤੇ ਹੋਏ ਆ। ਇਹ ਮੈਂ ਤਾਂ ਸਮਝਦੀ ਹਾਂ ਕਿ ਸਾਰੀ ਦੁਨੀਆ ਇਸ ਜਿੱਤ ਨੂੰ ਜਿੱਤ ਨਹੀਂ ਮੰਨਦੀ, ਕਿਉਂਕਿ ਦੇਖੋ ਇਹਦਾ ਮਤਲਬ ਇਹ ਹੈ,
ਪਰ ਲੋਕਾਂ ਨੂੰ ਵੀ ਹੋਰ ਸਮਝ ਹੋਣੀ ਚਾਹੀਦੀ ਹੈ, ਅਗਰ ਤੁਸੀਂ ਦੱਸ ਪਾਓ ਕਿਹਦੇ ਨਾਲ ਸਮਝੌਤੇ ਹੋਏ, ਕਿਹਦੇ ਨਾਲ ਸੌਦੇ ਹੋਏ।
ਨਹੀਂ ਲੋਕਾਂ ਨੂੰ ਪਤਾ ਹੈ, ਲੋਕ ਹੀ ਦੱਸਦੇ ਹੈ, ਲੋਕਾਂ ਨੂੰ ਪਤਾ ਹੈ, ਲੋਕ ਹੀ ਦੱਸ ਰਹੇ ਹੈ।
ਹੂੰ ਹੂੰ
ਇਹ ਗੱਲਾਂ ਲੋਕਾਂ ਦੇ ਰਾਹੀਂ ਹੀ ਸਾਡੇ ਕੋਲੇ ਪਹੁੰਚਦੀਆਂ।
ਹੂੰ ਹੂੰ
ਇਸ ਕਰਕੇ ਜਿਹੜਾ ਹੈ ਜਿੰਨੀ ਦੇਰ ਤੱਕ ਬਾਦਲ ਪਰਿਵਾਰ ਜਿੱਤਦਾ ਰਹੂਗਾ, ਉਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਹਰਦੀ ਰਹੂਗੀ, ਉਨੀ ਦੇਰ, ਕਿਉਂਕਿ ਉਹਨਾਂ ਉਹਨਾਂ ਦਾ ਸਿਰਫ ਮਕਸਦ ਆਪਣੇ ਪਰਿਵਾਰ ਨੂੰ ਜਿਤਾਉਣਾ ਹੈ।
ਹੂੰ ਹੂੰ
ਉਹ ਤੁਹਾਡੇ ਸਾਹਮਣੇ ਆ, ਉਹ ਉਹਨਾਂ ਨੇ ਜਿਤਾ ਲਿਆ ਹੋਇਆ ਹੈਗਾ।
ਹੂੰ
ਤੇ ਜੇ ਇਹਨਾਂ ਤੁਸੀਂ ਦੇਖੋ ਵੀ ਜਿੰਨੇ ਸੀਨੀਅਰ ਲੀਡਰ ਸੀ, ਜਿੰਨੇ ਪ੍ਰਧਾਨ ਸੀ, ਜੇ ਯੂਥ ਦਾ ਪ੍ਰਧਾਨ ਆਪਾਂ ਲੈ ਲਈਏ ਤਾਂ ਉਹ ਵੀ ਛੇ ਮਹੀਨੇ ਪਹਿਲਾਂ ਉੱਥੇ ਬਠਿੰਡੇ ਜਾ ਕੇ ਬਿਠਾ ਲਿਆ।
ਹੂੰ ਹੂੰ ਹੂੰ
ਜੇ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਦੇਖੀਏ ਉਹ ਵੀ ਉੱਥੇ, ਜੇ ਐਸੀ ਵਿੰਗ ਦਾ ਪ੍ਰਧਾਨ ਹੈ, ਜਿੰਨੇ ਵੀ ਵਿੰਗਾਂ ਦੇ ਪ੍ਰਧਾਨ ਸੀ ਉਹ ਸਾਰੇ ਬਠਿੰਡੇ ਬੈਠੇ ਹੋਏ ਸੀ। ਕਿਉਂ? ਪੰਜਾਬ ਦੀਆਂ ਜਿਹੜੀਆਂ ਬਾਕੀ ਸੀਟਾਂ ਜਿਨ੍ਹਾਂ ਦੀ ਅੱਜ ਜ਼ਮਾਨਤਾਂ ਜ਼ਬਤ ਹੋ ਗਈਆਂ, ਉਹਨਾਂ ਦੀ ਕੋਈ ਅਹਿਮੀਅਤ ਨਹੀਂ ਸੀ।
ਹੂੰ
ਇਹ ਤਾਂ ਹੁਣ ਇਹੀ ਗੱਲ ਹੋ ਗਈ ਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ, ਸਿਰਫ ਤੇ ਸਿਰਫ ਬਾਦਲ ਪਰਿਵਾਰ ਦੇ ਪ੍ਰਧਾਨ ਹੈ।
ਹੂੰ ਬਿਲਕੁਲ। ਆਖਰੀ ਸਵਾਲ parmjit kaur gulshan ਜੀ, ਫਿਰ ਆਖਰੀ ਮੰਗ ਤੁਹਾਡੀ ਮੁੱਕਦੀ ਗੱਲ ਇਹ ਹੈ ਕਿ ਤੁਸੀਂ ਚਾਹੁੰਦੇ ਹੋ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਏ, ਪੰਜ ਪ੍ਰਧਾਨਗੀ ਦੀ ਤੁਸੀਂ ਗੱਲ ਕਰਦੇ ਪਏ ਹੋ, ਨਵਾਂ ਪ੍ਰਧਾਨ ਕੋਈ ਲਗਾਇਆ ਜਾਵੇ ਤਾਂ ਕਿ ਉਹ ਪਾਰਟੀ ਦੀ ਅਗਵਾਈ ਕਰੇ, ਬਾਦਲ ਪਰਿਵਾਰ ਨਹੀਂ।
ਬਿਲਕੁਲ ਬਿਲਕੁਲ। ਮੈਂ ਨਹੀਂ, ਮੈਂ ਜਿਵੇਂ ਪਹਿਲਾਂ ਵੀ ਕਹਿ ਚੁੱਕੀ ਹਾਂ, ਮੈਂ ਕੱਲੀ ਨਹੀਂ, ਮੇਰੀ ਕੱਲੀ ਦੀ ਮੰਗ ਨਹੀਂ, ਇਹ ਸਾਰੀ ਦੁਨੀਆ ਦੀ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ
ਵਿਦੇਸ਼ਾਂ ਦੇ ਵਿੱਚ ਬੈਠੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਸਤਿਕਾਰ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਵੱਧਦਾ ਫੁੱਲਦਾ ਦੇਖਣਾ ਚਾਹੁੰਦੇ ਆ, ਉਹ ਸਾਰੇ ਦੀ ਇਹੀ ਮੰਗ ਹੈ।
ਹੂੰ ਹੂੰ
ਜੇ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਦਾ ਫੈਸਲਾ ਸੀ ਤਾਂ ਉਹ ਵੀ ਇਹੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਪਾਰਟੀ ਪ੍ਰਧਾਨਗੀ ਤੋਂ ਪਾਸੇ ਹਟ ਜਾਣ ਜੇ ਇਹਨਾਂ ਨੇ ਪਾਰਟੀ ਨੂੰ ਅੱਗੇ ਵਧਾਉਣਾ ਹੈ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
Thank you ਜੀ, ਬਹੁਤ ਧੰਨਵਾਦ ਤੁਹਾਡਾ।
ਸੋ akali dal ਦੇ ਲੀਡਰ parmjit kaur gulshan ਜੀ akali dal ਦੇ ਨਾਲ ਨੇ, ਪਰ ਇਹ ਕਹਿ ਰਹੇ ਨੇ ਕਿ ਇੱਕ ਕੁਝ ਨਵਾਂ ਹੁਣ ਦੇਖਣ ਨੂੰ ਮਿਲੇਗਾ। ਚੁਣੌਤੀ ਇਹ ਸਿੱਧੀ ਬਾਦਲ ਪਰਿਵਾਰ ਨੂੰ ਦੇ ਰਹੇ ਨੇ, ਕਹਿ ਰਹੇ ਨੇ ਪ੍ਰਧਾਨ ਸਾਹਿਬ ਨੂੰ ਬਦਲਿਆ ਜਾਏ, ਮਾੜੇ ਹਾਲਾਤ akali dal ਦੇ ਹੋ ਚੁੱਕੇ ਨੇ। ਬੈਠਕਾਂ ਦਾ ਦੌਰ ਜਾਰੀ ਹੈ, akali dal ਦੇ ਕਈ ਲੀਡਰ ਇਹਨਾਂ ਮੀਟਿੰਗਾਂ ਦਾ ਹਿੱਸਾ ਬਣ ਰਹੇ ਨੇ, ਕਈ ਵੱਡੇ ਚਿਹਰੇ। ਹੁਣ ਦੇਖਣਾ ਹੋਵੇਗਾ ਇਹਨਾਂ ਬੈਠਕਾਂ ਚੋਂ ਕੀ ਨਿਕਲਦਾ। ਇਹ ਦਾਅਵਾ ਕਰ ਰਹੇ ਨੇ ਛੇਤੀ ਕੁਝ ਵੱਡਾ ਹੋਣ ਜਾ ਰਿਹਾ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਸ ਗੱਲਬਾਤ ਤੇ, ਤੇ ਜੋ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਤੁਸੀਂ ਉਸ ਤੇ ਕੀ ਕਹੋਗੇ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।